ਖਾ ਲਏ ਬਾਜ਼ਾਰੂ ਪ੍ਰੋਡਕਟਾਂ ਨੇ।
ਹੂੰ
ਤੁਸੀਂ ਬਿਊਟੀ ਪਾਰਲਰਾਂ 'ਚ ਚਲੇ ਜਾਓ, ਤੁਸੀਂ ਮੌਲਾਂ 'ਚ ਚਲੇ ਜਾਓ, ਮੈਨੂੰ ਲੱਗਦਾ ਵੀ ਤੁਹਾਨੂੰ ਹੋਰ ਕੁਝ ਨਹੀਂ ਦਿਸੂ, ਇਕੱਲੇ ਕੈਮੀਕਲ ਪ੍ਰੋਡਕਟ ਦੇਣਗੇ ਜਿਹੜੇ ਚਿਹਰਿਆਂ ਦੇ ਸਕਿਨ ਦੀ ਪੱਟੀ ਮੇਸ ਕਰ ਦਿੰਦੇ ਨੇ।
ਸਹੀ ਗੱਲ ਹੈ ਜੀ।
ਵੀ ਜੇ ਕੋਈ ਇਹਦੇ ਵਿੱਚ ਰੰਗ ਸਾਬਤ ਕੋਈ ਤਾਂ ਕਰਦੇ ਯਾਰ, ਕੋਈ ਵੀ ਬੰਦਾ ਕਰਦੇ ਤਾਂ ਬਾਈ ਦੇਣਦਾਰਾਂ ਹਿੱਕ ਥਾਪੜ ਕੇ ਕਹਿੰਦੇ ਆ ਇਹ ਗੱਲ।
ਹਾਂ, ਲਓ ਜੀ ਬਾਈ ਜੀ, ਜਿਹੜੇ ਮੁੰਡੇ ਕੁੜੀਆਂ ਨਾ ਅੱਕ ਗਏ ਥੱਕ ਗਏ ਪਾਰਲਰ ਜਾ ਜਾ ਕੇ ਵੀ ਯਾਰ ਸਾਡਾ ਰੰਗ ਨਹੀਂ ਗੋਰਾ ਹੁੰਦਾ, ਕਿਉਂ ਨਹੀਂ ਹੁੰਦਾ ਹੈਗਾ, ਉਹਦਾ ਵੀ ਬਾਈ ਜੀ ਕਾਰਨ ਹੁੰਦਾ। ਕੀ ਕਾਰਨ ਹੁੰਦਾ, ਸਾਰੀ ਗੱਲਬਾਤ ਵੀਰ ਦੇ ਨਾਲ ਕਰਦੇ ਆ। ਵੀਰ ਕਹਿੰਦਾ ਬਾਈ ਜਿਹੜਾ ਵੀਰ ਦੇ ਕੋਲੇ ਆ ਗਿਆ ਗੋਰਾ ਕਰ ਦੋ, ਕਰ ਦੇਗਾ ਬਾਈ ਗੋਰਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਕਰਾਂਗੇ ਬਾਈ। ਪਰ ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਹੀ ਵੀਰਾਂ ਨੂੰ, ਸਾਰੇ ਮਿੱਤਰ ਪਿਆਰਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਨੇ ਬਾਈ ਜੀ? ਹਾਂਜੀ ਹਾਂ ਜੀ,
ਗੱਲ ਇਹ ਆ ਬਾਈ ਜੀ, ਜੇ ਤੁਸੀਂ ਕੈਮੀਕਲ ਵਰਤਣੇ ਛੱਡ ਦੋ, ਕੈਮੀਕਲ ਹੈਗੀ ਹੈਗੀ ਬਣਾਉਟੀ ਖੂਬਸੂਰਤੀ, ਠੀਕ ਆ, ਬਣਾਉਟੀ ਖੂਬਸੂਰਤੀ ਯਾਨੀ ਕਿ ਆਪਾਂ ਕਹਿੰਦੇ ਨੇ ਪੰਜ ਸੱਤ ਮਿੰਟ ਦੀ, ਜਿਵੇਂ ਆਪਾਂ ਵਿਆਹ ਦੇ ਵਿੱਚ ਮੇਕਅਪ ਇਹੋ ਜਿਹਾ ਕਰ ਦਿੰਦੇ ਨੇ, ਆਹ ਪਾਰਲਰਾਂ ਵਾਲੇ ਰੀਲਾਂ ਚੱਲ ਰਹੀਆਂ ਨੇ, ਉਹਦਾ ਜਦੋਂ ਉਤਲਾ ਨਕਾਬ ਲਹਿੰਦਾ ਕੁਛ ਹੋਰ ਹੀ ਨਿਕਲਦਾ, ਬੰਦਾ ਡਰ ਜਾਂਦਾ।
ਹਾਂਜੀ, ਬਣਾਉਟੀ ਖੂਬਸੂਰਤੀ। ਹੂੰ ਸੱਚੀ ਗੱਲ, ਰੀਲਾਂ ਚੱਲ ਰਹੀਆਂ ਨੇ ਕਿੰਨੀਆਂ ਨਾ। ਹਾਂ ਹਾਂ, ਸਹੀ ਗੱਲ, ਬੰਦਾ ਡਰ ਜਾਂਦਾ ਫਿਰ।
ਪਰ ਹੁਣ ਰੀਅਲਟੀ ਜੇ ਤੁਸੀਂ ਖੂਬਸੂਰਤ ਹੋਣਾ, ਹੁਣ ਤੁਸੀਂ ਐਂ ਵੀ ਕਹੋਗੇ ਯਾਰ ਵੀ ਆਪਦਾ ਰੰਗ ਤਾਂ ਇਹਦਾ ਕਿੰਨਾ ਕੁ ਗੋਰਾ, ਠੀਕ ਹੈ, ਪਰ ਜਿਹਦਾ ਰੀਅਲਟੀ ਬਾਈ ਜਿੰਨਾ ਕੁ ਹੋਣਾ ਚਾਹੀਦਾ, ਜਿੰਨਾ ਕੁ ਕੁਦਰਤ ਵੱਲੋਂ ਦਿੱਤਾ ਗਿਆ, ਕੁਦਰਤ ਵੱਲੋਂ ਦਿੱਤਾ ਗਿਆ, ਉਹ ਖੂਬਸੂਰਤੀ ਬਰਕਰਾਰ ਰਹਿੰਦੀ ਹੈ ਬੰਦੇ ਤੇ, ਠੀਕ ਹੈ।
ਹਾਂ ਹਾਂ ਹਾਂ, ਕੁਦਰਤੀ ਰੰਗ ਆ ਜਿੰਨਾ ਕੁ। ਹੂੰ ਠੀਕ ਆ,
ਬਣਾਉਟੀ ਖੂਬਸੂਰਤੀ ਤਾਂ ਪੈਸਿਆਂ ਦੀ ਆ, ਠੀਕ ਹੈ।
ਠੀਕ ਆ।
ਜੇ ਤੁਸੀਂ ਓਰੀਜਨਲ ਖੂਬਸੂਰਤੀ ਲੈਣੀ ਚਾਹੁੰਦੇ ਹੋ ਤਾਂ ਵਰਤੋ ਓਰੀਜਨਲ ਸਾਬਣ।
ਲਓ ਜੀ ਬਾਈ ਜੀ, ਜਮਾ ਓਰੀਜਨਲ ਸਾਬਣ ਵਾਲੇ, ਕੋਈ ਵੀ ਤੁਹਾਨੂੰ ਕੈਮੀਕਲ ਨਹੀਂ ਮਿਲੂਗਾ, ਗਾਰੰਟੀ ਹੈ ਜੀ।
ਮੈਂ ਕਹਿੰਦਾ ਬਾਈ ਜੀ ਗਰੰਟੀ ਆ ਗਈ,
ਕੋਈ ਵੀ ਰੰਗ ਨਹੀਂ ਮਿਲੂਗਾ, ਗਾਰੰਟੀ ਹੈ ਜੀ।
ਬਹੁਤ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਬਾਈ ਜਮਾਂ ਗਰੰਟੀ ਆ ਵੀ ਤੁਸੀਂ ਆਖੋਗੇ ਯਾਰ ਵੀ ਅੱਗੇ ਕੁੜੀਆਂ ਜਾਂ ਲੇਡੀਜ਼ ਸੰਤਰੇ ਦਾ ਛਿਲਕਾ ਮਤਲਬ ਕਿ ਉਹਨੂੰ ਰੰਗ ਨੂੰ ਗੋਰਾ ਕਰਨ ਵਾਸਤੇ ਨੌਜਵਾਨ ਮੁੰਡੇ ਵਰਤਦੇ ਆਏ ਨੇ, ਠੀਕ ਹੈ, ਪੁਰਾਣੇ ਜ਼ਮਾਨੇ ਦੇ ਵਿੱਚ।
ਹਾਂ ਹਾਂ, ਠੀਕ ਆ, ਸਹੀ ਗੱਲ, ਪੁਰਾਣੇ ਜ਼ਮਾਨੇ ਦੇ ਵਿੱਚ ਵੀ।
ਆਪਾਂ ਨੇ ਕੀ ਕਰਿਆ, ਸੰਤਰੇ ਦੇ ਛਿਲਕੇ ਦੀ ਸਾਬਣ ਹੀ ਤਿਆਰ ਕਰਤੀ,
ਲਓ ਵੀ ਦੇਖ ਸਕਦੇ ਹੋ, ਸੰਤਰੇ ਦੇ ਛਿਲਕੇ ਦੀ ਸਾਬਣ ਨਾਲ ਕਿ ਵਿਟਾਮਿਨ ਸੀ ਇਹਦੇ ਵਿੱਚ, ਕੁਦਰਤੀ ਜਮਾ।
ਵਿਟਾਮਿਨ ਸੀ ਜਮਾਂ ਕੁਦਰਤੀ ਬਾਈ ਜੀ, ਜਮਾਂ ਕੁਦਰਤੀ। ਇਹ ਨਹੀਂ ਹੈਗਾ ਕੋਈ ਬੰਦਾ ਸਾਬਣ ਦੇ ਵਿੱਚ ਰੰਗ ਸਾਬਤ ਕਰ ਦੇ ਵੀ ਇਹ ਸੰਤਰੇ ਦਾ ਰੰਗ ਪਾ ਕੇ ਜਾਂ ਫਲੇਵਰ ਪਾ ਕੇ ਜਾਂ ਇਹਦੇ ਵਿੱਚ ਫਰੈਗਰੈਂਸ ਪਾ ਕੇ ਇਹਨੇ ਤਿਆਰ ਕਰਕੇ, ਮੈਂ ਗਰੰਟੀ ਨਾਲ ਦੇਣਦਾਰ ਹੋਊਗਾ ਪੈਸੇ ਬਾਈ ਇਹ ਦਸ ਗੁਣਾ ਵਾਪਸ,
ਠੀਕ ਆ। ਹੂੰ ਪੈਸੇ ਵਾਪਸ। ਲਓ ਵੀ ਦੇਖ ਸਕਦੇ ਹੋਗੇ, ਜਿਹੜਾ ਮੇਰਾ ਵੀਰ ਇਹਦੇ ਵਿੱਚ ਰੰਗ ਸਾਬਤ ਕਰਦੇ ਜਾਂ ਫਿਰ ਕੋਈ ਵੀ ਬਾਈ ਜੀ ਕੈਮੀਕਲ ਸਾਬਤ ਕਰਦੇ, ਦਸ ਗੁਣਾ ਪੈਸੇ ਵਾਪਸ।
ਦਸ ਗੁਣਾ ਪੈਸੇ ਵਾਪਸ ਜੀ।
ਹਾਂਜੀ,
ਉਸੇ ਤਰ੍ਹਾਂ ਬਾਈ ਜੀ ਅੱਗੇ ਪੁਰਾਣੇ ਟਾਈਮ ਦੇ ਵਿੱਚ ਦੁੱਧ ਨਾਲ ਨਹਾਉਂਦੇ, ਠੀਕ ਆ, ਬੱਚਿਆਂ ਨੂੰ ਵੀ ਮਾਤਾ ਮਾਂ ਦੁੱਧ ਨਾਲ ਨਵਾਉਂਦੀਆਂ, ਤਾਂ ਫਿਰ ਡੈਰੀ ਮਿਲਕ ਵਰਤਿਆ, ਠੀਕ ਹੈ, ਕਿਉਂਕਿ ਊਂ ਤਾਂ ਹੁਣ ਦੁੱਧ ਘਰਾਂ 'ਚ ਹੈ ਨਹੀਂ, ਫਿਰ ਕਿਉਂ ਨਾ ਆਪਾਂ ਸਾਬਣ ਹੀ ਤਿਆਰ ਕਰਤੀ ਵੀ ਦੁੱਧ
ਦੁੱਧ ਨਾਲ ਨਹਾਉਂਦੀ ਹੈ ਨਾ। ਠੀਕ ਆ ਜੀ। ਹੂੰ ਹਾਂਜੀ, ਸਹੀ ਗੱਲ ਆ। ਲੈ ਵੀ ਦੇਖ ਸਕਦੇ ਹੋ, ਡੈਰੀ ਮਿਲਕ ਤੇ ਗੋਟ ਮਿਲਕ ਦੀ ਸਾਬਣ ਆ।
ਗੋਟ ਮਿਲਕ, ਚਾਹੇ ਤੁਸੀਂ ਗੋਟ ਮਿਲਕ ਦੀ ਸਾਬਣ ਨਾਲ ਨਹਾ ਲਓ, ਚਾਹੇ ਤੁਸੀਂ ਬੱਕਰੀ ਦੇ ਦੁੱਧ ਦੀ ਸਾਬਣ ਨਾਲ ਨਹਾ ਲਓ, ਚਾਹੇ ਗਾਂ ਦੇ ਦੁੱਧ ਦੀ ਸਾਬਣ ਨਾਲ, ਪਰ ਤੁਸੀਂ ਨਹਾਓਗੇ ਦੁੱਧ ਨਾਲ, ਤੁਸੀਂ ਡੇਲੀ ਫੀਲ ਕਰੋਗੇ ਵੀ ਆਪਾਂ ਦੁੱਧ ਨਾਲ ਨਹਾ ਰਹੇ ਹਾਂ।
ਹਾਂ ਹਾਂਜੀ, ਦੁੱਧ ਨਾਲ। ਲੈ ਵੀ ਦੇਖ ਸਕਦੇ ਹੋ,
ਜੇ ਕੋਈ ਦੁੱਧ ਦੀ ਥਾਂ ਤੇ ਕੋਈ ਮਾੜੀ ਚੀਜ਼ ਵਰਤੀ ਹੋਵੇ ਤਾਂ ਵੀ ਦੇਣਦਾਰ ਆ ਬਾਈ ਜੀ, ਠੀਕ ਹੈ ਜੀ।
ਤਾਂ ਵੀ ਦੇਣਦਾਰ ਆ ਗਿਆ। ਅਗਲੀ ਸਾਬਣ ਆ ਗਈ ਬਾਈ ਜੀ ਹਲਦੀ ਟਮਾਟਰ ਵਾਲੀ।
ਹਾਂ, ਅੱਗੇ ਆ ਗਿਆ ਬਾਈ ਜੀ ਹਲਦੀ ਟਮਾਟਰ। ਹੁਣ ਪੁਰਾਣੇ ਟਾਈਮ ਦੇ ਵਿੱਚ ਮਾਤਾ ਮੈਂ ਬਟਨਾਂ ਮਲਦੀਆਂ।
ਹਾਂਜੀ, ਹਾਂ,
ਲਾ ਮੈਂ ਕਹਿੰਦਾ ਕੁੜੀਆਂ ਮੁੰਡੇ ਬਾਈ ਇਹ ਸਾਬਣ ਲਾਉਣ ਲੱਗ ਜਾਣ, ਜਿਹੜੇ ਕਹਿੰਦੇ ਸਾਡਾ ਬਾਈ ਵਿਆਹ ਤੋਂ ਅੜਿਆ ਪਿਆ ਕੰਮ ਰੰਗ ਕਰਕੇ, ਠੀਕ ਹੈ ਨਾ।
ਲੈ ਵੀ ਜਿਹਨੇ ਆਹ ਸਾਬਣ ਵਰਤ ਲਈ।
ਗਰੰਟੀ ਬਾਈ ਜੀ, ਗਰੰਟੀ ਇੱਕ ਹਫ਼ਤੇ ਦੇ ਵਿੱਚ।
ਹਾਂ,
ਹੁਣ ਕਈ ਵਾਰ ਹੋਰ ਗਰੰਟੀ ਮੰਗਦੇ ਨੇ, ਬਾਈ ਜੀ ਇਹਦੀ ਕੀ ਗਰੰਟੀ ਆ?
ਹੂੰ
ਇੱਕ ਗੱਲ ਦੱਸੋ ਮੈਨੂੰ ਵੀ ਤੁਸੀਂ ਇੰਨੇ ਸਾਲਾਂ ਤੋਂ ਸਾਬਣਾਂ ਬਾਜ਼ਾਰ ਦੀਆਂ ਵਰਤ ਰਹੇ ਹੋ, ਕੀ ਉਹਨਾਂ ਨੇ ਤੁਹਾਨੂੰ ਕਦੇ ਗਰੰਟੀ ਦਿੱਤੀ?
ਹੂੰ ਸਹੀ ਗੱਲ ਆ, ਸਹੀ ਗੱਲ।
ਕਦੇ ਵੀ ਨਹੀਂ ਦਿੱਤੀ ਬਾਈ ਜੀ, ਅਸੀਂ ਗਰੰਟੀ ਦਿੰਦੇ ਹਾਂ।
ਬਣਦੀ ਕਿੱਥੇ ਹੈਗੀ ਇਹ ਵੀ ਨਹੀਂ ਪਤਾ ਹੈਗਾ ਆਪਾਂ ਨੂੰ।
ਬਣਦੀ ਵੀ ਨਹੀਂ ਪਤਾ ਬਾਈ। ਮੈਂ ਕਹਿੰਦਾ ਵੀ ਜਿਹੜੀਆਂ ਸਾਬਣਾਂ ਹਲਦੀ ਦੀਆਂ ਜਾਂ ਸੰਤਰੇ ਦੀਆਂ ਬਣਦੀਆਂ, ਉਹਨਾਂ ਨੂੰ ਦਿਖਾਇਆ ਵੀ ਨਹੀਂ ਜਾਂਦਾ ਵੀ ਸੰਤਰਾ ਹੈਗਾ ਕੋਲੇ ਜਾਂ ਨਹੀਂ।
ਹੂੰ ਹੂੰ ਹਾਂ,
ਬਿਲਕੁਲ ਬਾਈ ਜੀ ਪਾਇਆ ਗਿਆ ਇਹਦੇ ਵਿੱਚ ਸਾਰਾ, ਠੀਕ ਹੈ ਜੀ।
ਪਾਇਆ ਗਿਆ ਸਾਬਣ ਬਾਈ, ਦੇਖ ਸਕਦੇ ਹੋ। ਅਗਲੀ ਆ ਗਈ ਬਾਈ ਜੀ ਨਿੰਮ ਵਾਲੀ ਸਾਬਣ।
ਦੁਨੀਆ ਦਾ ਡਾਕਟਰ ਬਾਈ ਜੀ, ਬਹੁਤ ਸਾਰੇ ਯੂਥ, ਨੌਜਵਾਨ ਕੁੜੀਆਂ ਮੁੰਡੇ, ਠੀਕ ਹੈ।
ਹੂੰ
ਹਾਲਾਂਕਿ ਪੈਂਤੀ ਸਾਲ ਦਾ ਮੇਰੇ ਵਰਗਾ ਹੋ ਕੇ ਕਹਿੰਦਾ ਤਾਂ ਬਾਈ ਯਾਰ ਵਾਲ ਚਿੱਟੇ ਆ ਗਏ, ਖਾ ਲਏ ਆਪਣੇ ਕੈਮੀਕਲਾਂ ਨੇ, ਠੀਕ ਹੈ, ਖਾ ਲਏ ਬਾਜ਼ਾਰੂ ਪ੍ਰੋਡਕਟਾਂ ਨੇ।
ਬਾਲ ਚਿੱਟੇ ਆ, ਸਹੀ ਗੱਲ ਆ। ਹੂੰ
ਤੁਸੀਂ ਬਿਊਟੀ ਪਾਰਲਰਾਂ 'ਚ ਚਲੇ ਜਾਓ, ਤੁਸੀਂ ਮੌਲਾਂ 'ਚ ਚਲੇ ਜਾਓ, ਮੈਨੂੰ ਲੱਗਦਾ ਵੀ ਤੁਹਾਨੂੰ ਹੋਰ ਕੁਝ ਨਹੀਂ ਦਿਸੂ, ਇਕੱਲੇ ਕੈਮੀਕਲ ਪ੍ਰੋਡਕਟ ਦੇਣਗੇ ਜਿਹੜੇ ਚਿਹਰਿਆਂ ਦੇ ਸਕਿਨ ਦੀ ਪੱਟੀ ਮੇਸ ਕਰ ਦਿੰਦੇ ਨੇ, ਠੀਕ ਹੈ ਜੀ।
ਸਹੀ ਗੱਲ ਹੈ ਜੀ, ਸਹੀ ਗੱਲ।
ਪਰ ਤੁਹਾਨੂੰ ਆਹ ਓਰੀਜਨਲਟੀ ਕੁਦਰਤੀ ਸਾਬਣ ਛੇਤੀ ਕਿਤੇ ਨਹੀਂ ਮਿਲਦੀ।
ਲਓ ਜੀ ਬਾਈ ਜੀ, ਇਹ ਤੁਹਾਨੂੰ ਸਿਰਫ ਮਿਲੂਗੀ ਬਾਈ ਜੀ ਪੰਜਾਬ ਦੇ ਪਿੰਡਾਂ ਦੇ ਵਿੱਚ ਹੀ ਹੈ, ਪਿੰਡ ਪਿੰਡਾਂ ਦਾ ਪ੍ਰੋਡਕਟ ਹੈ ਜੀ।
ਪਿੰਡਾਂ ਦੇ ਵਿੱਚ, ਪਿੰਡਾਂ ਦਾ ਪ੍ਰੋਡਕਟ ਹੈ ਬਾਈ ਜੀ। ਪੁਰਾਣੇ ਟਾਈਮ ਤੋਂ ਪਿੰਡਾਂ ਦੇ ਵਿੱਚ ਨਿੰਮ ਪਾਇਆ ਗਿਆ, ਠੀਕ ਹੈ, ਤੇ ਨਿੰਮ ਦੀ ਹੀ ਸਾਬਣ ਪੁਰਾਣੇ ਬਜ਼ੁਰਗ ਤੋਂ ਬਜ਼ੁਰਗ ਜਾਣਦੇ ਵੀ ਨਿੰਮ ਦੀ ਸਾਬਣ ਦੇ ਕਿੰਨੇ ਤੱਤ ਨੇ।
ਹੂੰ ਸਹੀ ਗੱਲ ਹੈ ਜੀ।
ਕਿੰਨੀ ਭੈੜੀ ਦੱਦ ਹੋਵੇ, ਕਿੰਨੀ ਭੈੜੀ ਸਕਿਨ ਅਲਰਜੀ ਹੋਵੇ, ਬੱਚਿਆਂ ਨੂੰ, ਬੁੱਢਿਆਂ ਨੂੰ, ਬਜ਼ੁਰਗਾਂ ਨੂੰ ਸਭ ਸਾਫ਼ ਕਰ।
ਹੂੰ ਲਓ ਜੀ ਬਾਈ ਜੀ, ਇਹ ਪ੍ਰੋਡਕਟ ਵਰਤ ਕੇ ਨਾ ਤੁਸੀਂ ਆਪਦੇ ਚਿਹਰੇ ਦੇ ਉੱਪਰ ਰੌਣਕ ਲੈ ਕੇ ਆ ਸਕਦੇ ਹੋ ਤੇ ਬਾਈ ਜੀ ਬੁੜੇ ਹੋਣ ਤੋਂ ਬਚ ਸਕਦੇ ਹੋਗੇ, ਉਮਰ ਤੋਂ ਪਹਿਲਾਂ
ਉਮਰ ਤੋਂ ਪਹਿਲਾਂ ਬੁੜੇ ਹੋਣਾ ਬਿਲਕੁਲ ਖਤਮ ਕਰ ਦੂਗੀ, ਉਮਰ ਤੋਂ ਪਹਿਲਾਂ ਬੁੜੇ ਨਹੀਂ ਹੋਣ ਦਿੰਦੀ।
ਬੁੜਾ ਨਹੀਂ ਹੋਣ ਦਿੰਦੇ।
ਉਮਰ ਦੇਖੋ ਕੁਦਰਤ ਨਾਲ ਤਾਂ ਕੋਈ ਲੜ ਹੀ ਨਹੀਂ ਸਕਦਾ।
ਆਪਣੇ ਨਾਲ ਤਾਂ ਬਾਈ ਜੀ ਜੋ ਹੋਣਾ ਸੀ ਹੋ ਗਿਆ, ਜਵਾਕਾਂ ਨੂੰ ਬਚਾ ਕੇ ਰੱਖੇ, ਸਿੱਧੀ ਜੀ ਗੱਲ ਆ ਨਾ ਬਾਈ ਜੀ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਾਈ ਜੀ।
ਹੋਰ ਕੀ ਆ ਬਾਈ ਜੀ ਫਿਰ ਇਸ ਤੋਂ ਇਲਾਵਾ ਜੀ? ਕਿ ਨਾਰੀਅਲ ਦੀ ਸਾਬਣ ਹੈ ਜੀ, ਠੀਕ ਹੈ ਜੀ।
ਇਸ ਤੋਂ ਇਲਾਵਾ ਨਾਰੀਅਲ ਦੀ ਸਾਬਣ ਵੀ ਹੈ ਬਾਈ ਜੀ ਆਪਣੇ ਕੋਲ, ਖੋਪੇ ਦੀ ਸਾਬਣ ਹੈ, ਠੀਕ ਹੈ ਜੀ, ਐਲੋਵੀਰਾ ਦੀ ਸਾਬਣ ਹੈ।
ਐਲੋਵੇਰਾ, ਲਓ ਜੀ ਬਾਈ ਐਲੋਵੇਰਾ।
ਐਲੋਵੀਰਾ ਦੇ ਗੁਣ ਤੁਸੀਂ ਸਾਰੇ ਜਾਣਦੇ ਹੋ।
ਹਾਂ ਜੀ,
ਬਸ ਮੈਂ ਮੇਨ ਸਾਰੇ ਪ੍ਰੋਡਕਟਾਂ ਦੀ ਇੱਕੋ ਹੀ ਗਾਰੰਟੀ ਦਿੰਦਾ ਵੀ ਜੇ ਕੋਈ ਇਹਦੇ ਵਿੱਚ ਰੰਗ ਸਾਬਤ ਕੋਈ ਤਾਂ ਕਰਦੇ ਯਾਰ, ਕੋਈ ਵੀ ਬੰਦਾ ਕਰਦੇ ਤਾਂ ਬਾਈ ਦੇਣਦਾਰਾਂ ਹਿੱਕ ਥਾਪੜ ਕੇ ਕਹਿੰਦੇ ਆ ਇਹ ਗੱਲ ਨੂੰ,
ਹਾਂ। ਲਓ ਜੀ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ ਦੇ ਵਿੱਚ ਕੋਈ ਵੀ ਸਾਬਣ ਘਰੇ ਬੈਠੇ ਮੰਗਵਾਉਣੀ ਹੋਊਗੀ ਤਾਂ ਸਕਰੀਨ ਤੇ ਨੰਬਰ ਹੈਗਾ ਗਾ, ਤੁਸੀਂ ਮੰਗਵਾ ਸਕਦੇ ਹੋਗੇ। ਗਾਰੰਟੀ ਬਾਈ ਦੀ ਹੈਗੀ। ਬਾਈ ਕਹਿੰਦਾ ਇੱਥੇ ਆ ਜਾਓ, ਪਿੰਡ ਹੈਗਾ ਜੀ ਲੌਂਗੋਵਾਲ, ਜ਼ਿਲ੍ਹਾ ਹੈਗਾ ਸੰਗਰੂਰ, ਇੱਥੇ ਆ ਕੇ ਤੁਸੀਂ ਸਾਬਣ ਨੂੰ ਬਣਦੀ ਵੀ ਦੇਖ ਕੇ ਜਾ ਸਕਦੇ ਹੋਗੇ। ਇੰਨੀ ਗਾਰੰਟੀ ਮੈਨੂੰ ਲੱਗਦਾ ਬਾਈ ਜੀ ਕੋਈ ਵੀ ਨਹੀਂ ਦਿੰਦਾ ਹੈਗਾ।
ਕੋਈ ਨਹੀਂ ਦੇ ਸਕਦਾ। ਬਾਕੀ ਨਾਲੇ ਬਾਈ ਜੀ ਬੜੇ ਲੋਕਾਂ ਦਾ ਇਹ ਵਿਚਾਰਾ ਯਾਰ ਸ਼ੁੱਧ ਮਿਲਦਾ ਕਿੱਥੇ ਆ, ਸ਼ੁੱਧ ਮਿਲਦਾ ਕਿੱਥੇ, ਲੈ ਹੁਣ ਸ਼ੁੱਧ ਬਣਾਤਾ, ਤੁਸੀਂ ਖਰੀਦਣ ਵਾਲੇ ਬਣੋ।
ਹੂੰ ਹਾਂ ਹਾਂ, ਖਰੀਦਣ ਵਾਲੇ ਬਣੋ।
ਹਾਂਜੀ।
ਲਓ ਜੀ ਬਾਈ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗਾ ਨੇ, ਤੁਸੀਂ ਸ਼ੁੱਧ ਸਾਬਣ ਮੰਗਵਾ ਸਕਦੇ ਹੋ ਤੇ ਵਰਤ ਸਕਦੇ ਹੋਗੇ ਤੇ ਰਿਵਿਊ ਜ਼ਰੂਰ ਦਿਓ ਬਾਈ ਜੀ ਵਰਤ ਕੇ ਕਮੈਂਟਾਂ ਵਿੱਚ। ਧੰਨਵਾਦ ਜੀ।